ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ, ਨਮਸਕਾਰ।
ਹਾਲੇਲੂਇਆ।
ਦੋਸਤੋ, ਅੱਜ ਜਿਹੜੀ ਗੱਲ ਆਪਾਂ ਕਰਨ ਜਾ ਰਹੇ ਹਾਂ ਉਹ ਔਰਤਾਂ ਬਾਰੇ ਹੈ। ਮੇਰੀ ਬੇਨਤੀ ਹੈ ਠਰਕੀ ਸਮਾਜ ਥੋੜਾ ਕੰਟਰੋਲ ਕਰੇ, ਕਿਉਂਕਿ ਔਰਤਾਂ ਦੇ ਵਿੱਚ ਤੁਹਾਡੀ ਮਾਂ, ਤੁਹਾਡੀ ਭੈਣ, ਤੁਹਾਡੀ ਪਤਨੀ, ਤੁਹਾਡੀ ਚਾਚੀ, ਤਾਈ, ਮਾਮੀ, ਭੂਆ, ਦਾਦੀ ਤੇ ਹੋਰ ਪਤਾ ਨਹੀਂ ਕਿੰਨੇ ਹੀ ਰਿਸ਼ਤੇ ਆ ਜਾਣ।
ऐसा बर्बाद बहन चोद।
ਦੇਖੋ, ਗੱਲ ਇਹ ਤਾਂ ਕਰਨੀ ਕਿਉਂਕਿ ਔਰਤਾਂ ਉਹ ਨੇ ਜਿਹੜੇ ਸਾਡੇ ਘਰ ਦੇ ਨਾਲ ਨਾਲ ਸਾਨੂੰ ਵੀ ਸੰਭਾਲਦੀਆਂ ਨੇ, ਤੇ ਤੁਹਾਨੂੰ ਇਹ ਵੀ ਪਤਾ ਔਰਤਾਂ ਨੂੰ ਡਰਾਮੇ ਦੇਖਣਾ ਕਿੰਨਾ ਪਸੰਦ ਹੁੰਦਾ ਤੇ ਡਰਾਮੇ ਕਰਨਾ ਤਾਂ ਪੁੱਛ ਛੱਡੋ, ਇਹ ਗੱਲ ਨਹੀਂ ਕਰਨੀ। ਪਰ ਇਸੇ ਤਰ੍ਹਾਂ ਹੀ ਸਾਡੇ ਡਰਾਮੇ ਕਰਨ ਵਾਲੇ ਮੁੱਖ ਮੰਤਰੀ, ਉਹ ਨਹੀਂ, ਮੇਰਾ ਮਤਲਬ ਜਿਹੜੇ ਪਹਿਲਾਂ ਡਰਾਮੇ ਕਰਦੇ ਸੀ, ਅੱਜ ਕੱਲ੍ਹ ਮੁੱਖ ਮੰਤਰੀ ਨੇ। ਸ਼ੁਕਰ ਹੈ। ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਕੋਈ ਤਕਰੀਬਨ ਤਕਰੀਬਨ ਅਹ, ਕਾਫੀ ਦੇਰ ਪਹਿਲਾਂ ਕਿ ਇਹਨਾਂ ਡਰਾਮੇ ਦੇਖਣ ਵਾਲੀਆਂ ਔਰਤਾਂ ਨੂੰ, ਘਰ ਸੰਭਾਲਣ ਵਾਲੀਆਂ ਔਰਤਾਂ ਨੂੰ ਜਾਂ ਜੋ ਕਿਸੇ ਵੀ ਤਰ੍ਹਾਂ ਦਾ ਰੋਜ਼ਗਾਰ ਕਰਕੇ ਆਪਣਾ ਰਿਜ਼ਕ ਕਮਾਉਂਦੀ ਹੈ, ਉਹਨਾਂ ਨੂੰ ਹਰ ਮਹੀਨੇ ਇੱਕੀ ਸੌ ਰੁਪਈਆ ਦਿੱਤਾ ਜਾਏਗਾ।
ਨਹੀਂ, ਮੈਂ ਨਹੀਂ ਮੰਨਦਾ।
ਮਾਫ ਕਰਨਾ, ਇਹ ਤਾਂ ਦਿੱਲੀ ਵਿੱਚ ਇਸ ਵਾਰ ਵਾਅਦਾ ਕੀਤਾ ਨਾ, ਹਾਂ, ਇਹ ਪੰਜਾਬ ਵਿੱਚ ਹਜ਼ਾਰ ਦਿੱਤਾ ਜਾਵੇਗਾ। ਪਰ ਅੱਜ ਤਿੰਨ ਸਾਲ ਹੋ ਗਏ ਨੇ, ਵਾਅਦਾ ਅੱਜ ਤੱਕ ਪੂਰਾ ਨਹੀਂ ਹੋਇਆ। ਪਰ ਖੈਰ, ਪਿੱਛੇ ਜੇ ਇੱਕ ਗੋਦੀ ਮੀਡੀਆ ਦੇ ਇੰਟਰਵਿਊ ਚੈਨਲ ਤੇ ਉਹਨਾਂ ਨੇ ਆਖਿਰ ਇਹ ਦੱਸ ਦਿੱਤਾ ਕਿ ਇਹ ਵਾਅਦਾ ਪੂਰਾ ਹੋਏਗਾ ਤੇ ਕਦੋਂ ਹੋਏਗਾ। ਜੇ ਤੁਹਾਨੂੰ ਨਹੀਂ ਯਕੀਨ ਆਂਦਾ ਤਾਂ ਤੁਸੀਂ ਆਪ ਸੁਣ ਲਵੋ।
महिलाओं को आपने एक हजार रुपया देने का वादा किया था, उन्होंने कहा वादा किया इन्होंने, पैसा नहीं दिया। दुनिया का पहला मॉडल है जो हवा में घोषणा करता है और झूठ बोलता है।
देखिए, मोदी जी को मैं या, याद करवाना चाहता हूं कि अभी हमारी सरकार खत्म नहीं हुई है। अभी सोलह मार्च को तीन साल होंगे। वादे पांच साल के लिए किए जाते हैं। और ये वाला जो कह रहे हो ना, हम हम जो महिलाओं को ग्यारह सौ वाला, ये अगले बजट में पास करूं। भाई साहब मैंने।
ਇਸ ਗੱਲ ਲਈ ਤਾੜੀਆਂ ਹੋਣੀਆਂ ਚਾਹੀਦੀਆਂ ਨੇ। ਆਖਿਰ ਮਾਨ ਸਾਹਿਬ ਨੇ ਵਾਅਦਾ ਪੂਰਾ ਕਰਨ ਦੀ ਗੱਲ ਦੱਸ ਦਿੱਤੀ ਹੈ, ਪਰ ਇਹ ਗੱਲ ਇਹਨਾਂ ਨੇ ਲੋਕ ਸਭਾ ਇਲੈਕਸ਼ਨ ਵੇਲੇ ਵੀ ਕਹੀ ਸੀ।
ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਇਆ ਦੇਣਾ ਸੀ, ਦੇਊਂਗਾ ਵੀ ਗਿਆਰਾਂ ਸੌ ਨਾਲੇ ਹੁਣ। ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ, ਮੈਂ ਦੋ ਮਹੀਨੇ ਪਹਿਲਾਂ ਵੋਟਾਂ ਤੋਂ ਸ਼ੁਰੂ ਕਰ ਦਿੰਦਾ ਸਕੀਮ, ਵੋਟਾਂ ਤੋਂ ਦੋ ਮਹੀਨੇ ਬਾਅਦ ਬੰਦ ਕਰ ਦਿੰਦੇ, ਜਿਵੇਂ ਇਹ ਕਰਦੇ ਰਹੇ ਨੇ ਪਹਿਲਾਂ। ਨਾ, ਜਦੋਂ ਕੇਰਾਂ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ, ਫਿਰ ਬੰਦ ਨਹੀਂ ਹੋਣਾ, ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ, ਉਧਰੋਂ ਫਿਰ ਗਿਆਰਾਂ ਸੌ ਆਊਗਾ ਹੀ ਆਊਗਾ।
ਕਿਤੇ ਐਂ ਤਾਂ ਨਹੀਂ ਜਦੋਂ ਇਲੈਕਸ਼ਨ ਆਉਂਦੇ ਐ ਇਹ ਲੋਕ ਉਦੋਂ ਹੀ ਵਾਅਦਿਆਂ ਬਾਰੇ ਬੋਲਦੇ ਐ।
लगता है।
ਇਸ ਗੱਲ ਦਾ ਹਜੇ ਤੱਕ ਖੁਲਾਸਾ ਨਹੀਂ ਹੋ ਪਾਇਆ। ਪਰ ਅਸੀਂ ਤਾਂ ਇਹੀ ਆਸ ਕਰਦੇ ਹਾਂ ਕਿ ਇਸ ਵਾਰ ਦੇ ਬਜਟ ਸੈਸ਼ਨ ਦੌਰਾਨ ਇਹ ਪੰਜਾਬ ਦੀਆਂ ਔਰਤਾਂ ਨਾਲ ਹਜ਼ਾਰ ਰੁਪਇਆ ਦੇਣ ਦਾ ਕੀਤਾ ਵਾਅਦਾ ਮਾਨ ਸਾਹਿਬ ਪੂਰਾ ਕਰਨਗੇ ਤੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਵਿੱਚ ਫੇਰ ਆਪਣੇ ਆਪ ਨੂੰ ਤੇ ਆਪਣੀ ਪਾਰਟੀ ਦੀ ਸਰਕਾਰ ਨੂੰ ਪੰਜਾਬ ਵਿੱਚ ਬਣਾ ਕੇ ਤੇ ਬਚਾ ਕੇ ਰੱਖਣਗੇ। ਤੇ ਤੁਸੀਂ ਵੀ ਕਿਰਪਾ ਕਰਕੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਕੇ ਇਸ ਚੈਨਲ ਨੂੰ ਬਣਾ ਕੇ ਤੇ ਬਚਾ ਕੇ ਰੱਖੋ। ਹੁਣ ਮੈਨੂੰ ਦੇ ਦਵੋ ਇਜਾਜ਼ਤ। ਧੰਨਵਾਦ ਜੀ।